ਲਓ ਜੀ, ਆ ਉਹ ਬੇਜ਼ੁਬਾਨ ਬੱਚਾ ਜਿਹੜਾ ਕਿਸੇ ਟਾਈਮ ਐ ਲੱਗਦਾ ਸੀਗਾ ਵੀ ਬਿੰਦ ਝੱਟ ਦਾ ਹੀ ਹੈ, ਕਿਉਂਕਿ ਇਹਦੀਆਂ ਦੋਨੋਂ ਅੱਖਾਂ ਅ, ਕੀੜੇ ਖਾ ਕੇ ਵਿੱਚੋਂ ਅੱਖਾਂ ਤੋਂ ਦਿਖਦਾ ਨਹੀਂ, ਸਿਰ 'ਚ ਵੜੇ ਸੀ ਕੀੜੇ ਤੇ ਅੱਖਾਂ ਦੇ ਡੇਲੇ ਖਾ ਗਏ ਇਹਦੇ। ਤੇ ਚਲੋ ਅਸੀਂ ਕੋਸ਼ਿਸ਼ ਕੀਤੀ, ਮਿਹਨਤ ਕਰੀ ਹਨਾ, ਤੇ ਅੱਜ ਇਹ ਅ, ਸਾਬਤ ਸੂਰਤ ਤੁਹਾਡੇ ਸਾਹਮਣੇ ਆ, ਤਗੜਾ ਵਧੀਆ, ਅ, ਖੁਰਾਕ ਚੰਗੀ ਹੈ ਸੁੱਖ ਨਾਲ ਭਲਵਾਨ ਦੀ, ਤੇ ਵਧੀਆ ਹੀ ਠੀਕ ਠਾਕ ਆ। ਤੇ ਬਈ ਮੈਂ ਕਹਿਣਾ ਹੁੰਦਾ ਵੀ ਜਿਵੇਂ ਕਿ ਇਹਦਾ ਆਪਰੇਸ਼ਨ ਹੋਇਆ ਹਨਾ, ਇਹਨੂੰ ਟਿਊਮਰ ਸੀ, ਕੈਂਸਰ ਸੀਗਾ, ਉਸ ਤੋਂ ਬਾਅਦ ਆਪਾਂ ਇਹਦਾ ਆਪਰੇਸ਼ਨ ਕਰਾਇਆ ਤੇ ਇਹ ਵੀ ਠੀਕ ਹੈ ਜੀ। ਤਾਂ ਜੇ ਬਈ ਸਾਰੇ ਭੈਣ ਭਰਾ ਥੋੜਾ ਥੋੜਾ ਸਹਿਯੋਗ ਕਰਨ, ਥੋੜਾ ਥੋੜਾ ਯੋਗਦਾਨ ਕਰਨ ਹਨਾ, ਪਤਾ ਨਹੀਂ ਐਸੀ ਇਹੋ ਜਿਹੇ ਕਿੰਨੇ ਕੁ ਬੇਜ਼ੁਬਾਨ ਬੱਚਿਆਂ ਦੀ ਅਸੀਂ ਅ, ਜਾਨ ਬਚਾਉਣ 'ਚ ਅ, ਸਫਲ ਹੋ ਜਾਈਏ। ਅ, ਜਾਨ ਬਚਾਉਣ ਵਾਲੇ ਅਸੀਂ ਤਾਂ ਨਹੀਂ, ਉਹਦਾ ਪ੍ਰਮਾਤਮਾ ਵਾਹਿਗੁਰੂ ਆ, ਪਰ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਹਨਾ। ਤਾਂ ਅਸੀਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਅਸੀਂ ਕਿਸੇ ਨਾ ਕਿਸੇ ਬੇਜ਼ੁਬਾਨ ਦੀ ਜਾਨ ਬਚਾਈਏ, ਕੋਈ ਚੰਗਾ ਕੰਮ ਸਾਡੇ ਹੱਥੋਂ ਹੋਵੇ। ਆਹ ਬੱਚਾ ਛੋਟਾ ਫਿਰਦਾ ਤੁਹਾਡੇ ਸਾਹਮਣੇ ਗੋਲਾ, ਅ, ਇਹਨੂੰ ਕੋਈ ਰੋਡ ਤੇ ਛੱਡ ਗਿਆ ਸੀ ਬਈ ਗੱਟੇ 'ਚ ਪਾ ਕੇ, ਤਾਂ ਬਹੁਤ ਛੋਟਾ ਸੀ ਉਦੋਂ ਤਾਂ ਜਦੋਂ ਇਹ ਆਪਣੇ ਕੋਲੇ ਆਇਆ ਸੀਗਾ। ਹੁਣ ਤਾਂ ਮੈਨੂੰ ਲੱਗਦਾ ਹੋ ਗਏ ਨੂੰ ਵੀਹ ਪੱਚੀ ਦਿਨ ਹੋ ਗਏ, ਮਹੀਨੇ ਨੂੰ ਹੀ ਹੋ ਗਿਆ ਇਹਨੂੰ। ਤਾਂ ਬਈ ਇਸੇ ਤਰ੍ਹਾਂ ਤੁਸੀਂ ਅ, ਜ਼ਰੂਰ ਆਪਦਾ ਸਹਿਯੋਗ ਦਿਆ ਕਰੋ, ਸਾਨੂੰ ਯੋਗਦਾਨ ਕਰਿਆ ਕਰੋ, ਸਾਡੀ ਹੈਲਪ ਕਰਿਆ ਕਰੋ। ਤੇ ਇੱਕ ਅਫਸੋਸ ਅ, ਇਸ ਗੱਲ ਦਾ ਵੀ ਹੈ ਬਈ ਆਪਾਂ ਅ, ਇੱਕ ਬੱਚਾ ਸੀਗਾ ਜੀ, ਅ, ਉਹਦੇ ਵਾਸਤੇ ਵੀਲ ਚੇਅਰ ਮੰਗਵਾਈ ਹੋਈ ਆ, ਆਰਡਰ ਕੀਤੀ ਵੀ ਆ, ਤੇ ਪਰ ਅਫਸੋਸ ਇਸ ਗੱਲ ਦਾ ਬਈ ਉਹਨੂੰ ਵੀਲ ਚੇਅਰ ਆਉਣ ਤੋਂ ਪਹਿਲਾਂ, ਵੀਲ ਚੇਅਰ ਤਾਂ ਆਪਣੀ ਆ ਜੂਗੀ ਪੱਚੀ ਤਰੀਕ ਤੱਕ, ਤੇ ਪਰ ਉਹ ਬੱਚਾ ਆਪਣੇ 'ਚ ਨਹੀਂ ਰਿਹਾ ਬਈ, ਉਹਨੂੰ ਅਟੈਕ ਹੋ ਗਿਆ ਸੀਗਾ, ਦੌਰਾ ਪੈ ਗਿਆ ਸੀਗਾ, ਤੇ ਉਹ ਬੱਚੇ ਦੀ ਵਿਚਾਰੇ ਦੀ ਅ, ਮੌਤ ਹੋ ਗਈ, ਅ, ਕਿਉਂਕਿ ਉਹਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਸੀਗੀ, ਤਾਂ ਪਾਰਵੋ ਦਾ ਸ਼ਾਇਦ ਅਟੈਕ ਆਇਆ ਉਹਨੂੰ, ਤਾਂ ਉਹ ਬੱਚੇ ਨੂੰ ਵੀ ਆਪਾਂ ਨਹੀਂ ਬਚਾ ਸਕੇ। ਪਰ ਚਲੋ ਵੀਲ ਚੇਅਰ ਆਇਆ ਵੀ ਅ, ਕੰਮ ਆ ਜੂਗੀ ਆਪਣੇ ਕੋਲੇ ਤਾਂ ਆਉਂਦੇ ਹੀ ਰਹਿੰਦੇ ਹਨਾ ਬੱਚੇ, ਅ, ਅ, ਕੋਈ ਨਾ ਕੋਈ ਪੈਰਾਲਾਈਜ਼, ਚਲੋ ਕਿਸੇ ਹੋਰ ਦੇ ਕੰਮ ਆ ਜੂਗੀ, ਆਪਾਂ ਕੈਂਸਲ ਨਹੀਂ ਕੀਤੀ ਫਿਰ। ਤਾਂ ਉਹ ਵੀਲ ਚੇਅਰ ਵੀ ਜਦੋਂ ਵੀ ਆ ਜੂਗੀ ਮੈਂ ਤੁਹਾਨੂੰ ਦਿਖਾਊਂਗਾ। ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਅ, ਆਪਦਾ ਜ਼ਰੂਰ ਅ, ਸਹਿਯੋਗ ਦਿਆ ਕਰੋ ਤੇ ਸਾਨੂੰ ਐਪਰੀਸ਼ੀਏਟ ਕਰਿਆ ਕਰੋ ਬਈ, ਤੇ ਸ਼ੇਅਰ ਕਰ ਦਿਓ।